ਅਸੀਂ ਸੱਚੇ ਸੁੱਚੇ ਸਿੱਖ ਜਿਹੜੇ ਨਹੀਂ ਨਾ ਬਣ ਰਹੇ, ਉਹਦੇ ਕੁਝ ਕਾਰਨ ਇਹੋ ਹੀ ਨੇ ਕਿ ਅਸੀਂ ਗੁਰੂ ਮਹਾਰਾਜ ਦੇ ਹੁਕਮ ਸੁਣ ਲੈਨੇ, ਸਾਨੂੰ ਲੱਗਦਾ ਬਸ ਹੁਕਮ ਲੈਣਾ ਇੱਕ ਰੀਤ ਹੈ ਬਸ, ਵੀ ਰਹਿਰਾਸ ਸਾਹਿਬ ਤੋਂ ਬਾਅਦ ਹੁਕਮ ਸਾਹਿਬ ਲੈਣਾ ਹੈ, ਸੁਣਨਾ ਹੈ, ਬਸ ਚਲੇ ਜਾਣਾ। ਇੰਟਰਨਲੀ ਅਸੀਂ ਕਨੈਕਟ ਨਹੀਂ ਹੋ ਪਾਉਂਦੇ। ਹੁਣ ਜਿਵੇਂ ਸਤਿਗੁਰੂ ਨੇ ਕਿਹਾ ਹੈ ਕਿ ਜਹ ਜਹ ਪੇਖੋਂ ਤਹ ਹਜੂਰ ਤੇ ਦੂਰ ਕਤਹੂ ਨਾ। ਸਤਿਗੁਰੂ ਨੇ ਇਹਦੇ 'ਚ ਇੱਕ ਮਿੱਤਰ ਦੀ ਬਾਤ ਕੀਤੀ ਹੈ ਕਿ ਕਿੱਦਾਂ ਦਾ ਮਿੱਤਰ ਹੁੰਦਾ ਜਿਹੜਾ ਸਦਾ ਸਾਥ ਰਹਿੰਦਾ। ਤੇ ਕਿਹਦੇ ਕਿਹਦੇ ਅੰਦਰ ਤੜਫ ਉੱਠੀ ਕਿ ਸਤਿਗੁਰੂ ਪਿਤਾ, ਮੈਂ ਤੇ ਅਜੇ ਤੈਨੂੰ ਮਿੱਤਰ ਹੀ ਨਹੀਂ ਬਣਾਇਆ, ਮੈਂ ਤੇ ਤੇਰੀ ਮਿੱਤਰਤਾ ਤੋਂ ਬਹੁਤ ਦੂਰ ਆਂ, ਮੈਂ ਤੇਰਾ ਮਿੱਤਰ ਨਹੀਂ ਅਜੇ ਬਣ ਸਕਿਆ। ਗੁਰੂ ਮਹਾਰਾਜ ਦੇ ਹੁਕਮ ਦੇ ਨਾਲ ਥੋੜ੍ਹਾ ਜਾਇਆ ਕਰੋ ਨਾ, ਜਿੱਧਰ ਨੂੰ ਸਤਿਗੁਰੂ ਲੈ ਕੇ ਜਾਂਦੇ। ਮਾਤਾ, ਕੋਈ ਨਹੀਂ। ਸਾਰਾ ਕਿੰਨੀ ਉਮਰ ਲੰਘ ਗਈ ਟੱਬਰ ਦੇ ਹੀ, ਇੱਥੇ ਬਹਿ ਜਾਓ, ਉੱਥੇ ਬਹਿ ਜਾਓ, ਆਹ ਖਾ ਲੋ ਕਰਦੇ ਆ, ਬਸ ਕਰ ਹੁਣ। ਹੁਣ ਤੂੰ ਕਿੱਥੇ ਬਹਿਣਾ ਇਹ ਸੋਚ ਕਿ ਨਹੀਂ?
ਸੋਚਦੀ ਬਾਬਾ ਜੀ, ਦਿਲ 'ਚ ਨਹੀਂ ਕੁਛ ਵੀ ਆਉਂਦਾ। ਆਹ ਬਾਣੀ ਤੇ ਮਹਾਰਾਜ ਦਾ ਨਾਂ ਲਈਦਾ, ਧਿਆਨ ਹੋਰਨਾਂ ਪਾਸੇ ਹੋ ਜਾਂਦਾ।
ਇਸੇ ਕਰਕੇ, ਕਿਉਂਕਿ ਇੰਨੇ ਸਾਲਾਂ ਤੋਂ ਇੱਕ ਸਾਡੀ ਮਾਂ ਵਰਗੀ ਇੱਕ ਮਾਤਾ ਹੁਣ ਤੇ ਚੜ੍ਹਾਈ ਕਰ ਗਈ। ਇੱਕ ਵਾਰ ਸਾਨੂੰ ਪੁੱਛਣ ਲੱਗੀ, ਖਾਲਸਾ ਜੀ, ਮਨ ਨਹੀਂ ਟਿਕਦਾ, ਬਾਣੀ ਪੜ੍ਹਦੀ ਆਂ, ਮਨ ਨਹੀਂ ਟਿਕਦਾ। ਤੇ ਇਹਨੂੰ ਮਾਂ ਨਾਲ ਹੱਸ ਰਹੇ ਸੀ ਕਿ ਕਿੰਨੇ ਸਾਲ ਉਮਰ ਹੈ ਤੇਰੀ? ਤੇ ਕਹਿਣ ਲੱਗੀ ਕਿ 84 ਸਾਲ ਦੀ ਆਂ। ਇਹ ਮਾਂ ਨੂੰ ਕਹਿ ਰਹੇ ਹਾਂ ਕਿ ਪਿਛਲੇ ਜਨਮ ਦੀ ਗੱਲ ਛੱਡ ਦੇ, ਇਸ ਉਮਰ 'ਚ 84 ਸਾਲ ਹੋ ਗਏ ਤੈਨੂੰ ਮਨ ਨੂੰ ਇਹ ਦੱਸਦਿਆਂ ਕਿ ਆਹ ਤੇਰਾ ਪੁੱਤ ਈ, ਆਹ ਤੇਰੀ ਪੈਲੀ ਓ, ਆਹ ਤੇਰੇ ਭਾਂਡੇ ਈ, ਆਹ ਤੇਰੇ ਬਿਸਤਰੇ ਈ, ਆਹ ਤੇਰੇ ਮੰਜੇ ਈ, ਆਹ ਤੇਰੇ ਘਰ ਈ, ਆਹ ਤੇਰੇ ਰਿਸ਼ਤੇਦਾਰ ਈ। ਮਨ ਨੂੰ ਇਹ ਵੀ ਦੱਸਿਆ ਏ ਕਿ ਆਹ ਤੇਰੇ ਦੁਸ਼ਮਣ ਈ। ਇੱਥੋਂ ਤੱਕ ਵੀ ਮਨ ਨੂੰ ਸਮਝਾਇਆ ਏ ਕਿ ਆਹ ਸਾਡੇ ਡੰਗਰ ਈ, ਹਨਾ, ਆਹ ਕੁੱਤਾ ਸਾਡਾ ਈ, ਆਹ ਕੁੱਤਾ ਬਗਾਨੇ ਦਾ ਈ, ਇਹ ਵੀ ਦੱਸਿਆ ਮਨ ਨੂੰ। ਆਪਣੇ ਬਗਾਨੇ ਕੁੱਤਿਆਂ ਦਾ ਵੀ ਦੱਸਿਆ, ਆਪਣੇ ਪਿੰਡ ਦੇ ਕੁੱਤੇ ਵੀ ਦੱਸੇ ਆ ਕਿ ਆਹ ਮੇਰੇ ਪਿੰਡ ਦੇ ਆ, ਬਗਾਨੇ ਪਿੰਡੋਂ ਆ ਗਿਆ ਕੋਈ। ਬਸ ਮਨ ਨੂੰ ਇੱਕ ਚੀਜ਼ ਨਹੀਂ ਦੱਸੀ ਕਿ ਇੱਕ ਮੇਰਾ ਸਾਹਿਬ ਵੀ ਹੈ। ਹੁਣ 84 ਸਾਲ ਮਨ ਨੂੰ ਜੋ ਸਮਝਾਇਆ ਏ, ਮਨ ਕਿਉਂ ਨਾ ਉਹ ਸੋਚੇ, ਮਨ ਕਿਉਂ ਨਾ ਉਹਨੂੰ ਦੌੜੇ?
ਹੈਨਾ? ਮਨ ਟਿਕੂਗਾ ਕਿਵੇਂ? ਤੇ ਉਹ ਮਾਂ ਨਾਲ ਪ੍ਰੇਮ ਨਾਲ ਕਹਿ ਰਹੇ ਸੀ ਕਿ ਤੂੰ ਇੱਕ ਮਿਹਨਤ ਕਰ, ਤੂੰ ਲਗਾਤਾਰ 8 ਮਹੀਨੇ ਨਾ ਰੋਜ਼ ਸਵੇਰੇ, ਦੁਪਹਿਰੇ, ਸ਼ਾਮ ਥੋੜਾ ਥੋੜਾ ਚਿਰ ਮਨ ਨੂੰ ਇਹ ਸਮਝਾ ਕਿ ਮਨਾ, ਇੱਕ ਪਰਮਾਤਮਾ ਜੀ ਵੀ ਤੇਰੇ ਹੀ ਜਿਹੜੇ ਤੈਨੂੰ ਰਚਦੇ, ਇਹ ਸਭ ਉਹਨਾਂ ਨੇ ਰਚੇ ਹੀ ਧੀਆਂ ਪੁੱਤਰ। ਉਹ ਜਿਹੜਾ ਤੇਰੇ ਅੰਦਰ ਧੜਕਦਾ ਹੀ ਨਾ, ਉਹ ਉਹਦੇ ਦਿੱਤੇ ਹੀ ਧੜਕਦਾ ਈ। ਤੇ ਤੂੰ 8 ਕੁ ਮਹੀਨੇ ਸਮਝਾ ਇਹਨੂੰ, 8 ਕੁ ਮਹੀਨਿਆਂ ਬਾਅਦ ਅਸੀਂ ਆਪ ਤੈਨੂੰ ਆ ਕੇ ਪੁੱਛਾਂਗੇ ਕਿ ਟਿਕਦਾ ਕਿ ਨਹੀਂ ਟਿਕਦਾ। ਉਸ ਸਾਹਿਬ ਦੀ ਵਡਿਆਈ ਤੇ ਮਹਿਮਾ ਦੇਖੋ ਕਿ 84 ਸਾਲ ਮਨ ਨੂੰ ਗਲਤ ਗਲਤ ਚੀਜ਼ਾਂ ਦੱਸੀਆਂ ਨੇ। ਹੁਣ ਕੁਝ ਕੁ ਮਹੀਨੇ, ਕੁਝ ਕੁ ਸਮਾਂ ਜਿਹੜਾ ਏ ਉਹਨੂੰ ਸੱਚ ਦੱਸਣਾ ਏ ਤੇ ਮਨ ਟਿਕਣਾ ਸ਼ੁਰੂ ਹੋ ਜਾਣਾ। ਪਰ ਰੌਲਾ ਇਹ ਆ ਕਿ ਅਸੀਂ ਉਹ ਵੀ ਜਿੰਨੀ ਰੀਝ ਨਾਲ ਉਹ ਦੱਸੀਆਂ ਨੇ, ਉਨੀ ਰੀਝ ਨਾਲ ਉਹ ਨਹੀਂ ਦੱਸ ਰਹੇ। ਜਿੰਨੀ ਰੀਝ ਨਾਲ ਅਸੀਂ ਇਹ ਦੱਸਿਆ ਏ ਨਾ, ਆ ਤੇਰੇ ਧੀ ਪੁੱਤਰ ਈ, ਆ ਤੇਰਾ ਫਲਾਣਾ ਈ, ਆ ਤੇਰੀਆਂ ਮੁੰਦੀਆਂ ਛੱਲੇ ਈ, ਆ ਤੇਰਾ ਕਾਰ ਈ, ਆ ਤੇਰਾ ਝਾੜੂ ਵੀ ਦੱਸਿਆ ਘਰ ਦਾ ਕਿ ਆ ਝਾੜੂ ਈ, ਆ ਜਿਹੜੀ ਕੱਪੜਾ ਨਾ ਟਾਕੀ ਲੀਰ ਏ ਸਾਫ਼ ਕਰਨ ਵਾਲੀ, ਸਫਾਈਆਂ ਕਰਨ ਵਾਲੀ, ਇਹ ਵੀ ਤੇਰੀ, ਇਹ ਵੀ ਦੱਸਿਆ। ਪਰ ਇੱਕ ਸਾਹਿਬ ਨਹੀਂ ਦੱਸ ਪਾਏ। ਉਹ ਜਿਹੜਾ ਜਰੇ ਜਰੇ ਚ ਵਸਦਾ ਏ, ਉਹ ਨਹੀਂ ਦੱਸਿਆ ਇਹਨੂੰ, ਬਾਕੀ ਸਾਰਾ ਕੁਝ ਦੱਸਿਆ। ਤੇ ਫਿਰ ਇਹ ਉਧਰ ਨੂੰ ਦੌੜਦਾ ਏ ਜਿੱਧਰ ਨੂੰ ਤੁਸੀਂ ਇਹਨੂੰ ਲਾਉਨੇ ਆ। ਇਹ ਆਪਣੇ ਆਪ ਨਹੀਂ ਦੌੜਦਾ, ਇਹਨੂੰ ਤੁਸੀਂ ਲਾਇਆ ਏ ਕਿਸੇ ਬੰਨੇ। ਇਹਦਾ ਕੰਮ ਇੰਨਾ ਹੀ ਹੈ ਕਿ ਜੋ ਤੁਸੀਂ, ਇਹ ਤੁਹਾਡਾ ਹੁਕਮ ਮੰਨਦਾ ਏ, ਇਹਨੂੰ ਜੋ ਤੁਸੀਂ ਦੱਸੋਗੇ ਇਹਨੇ ਉਧਰ ਨੂੰ ਵਿਚਾਰ ਕਰਨੀ ਏ, ਉਧਰ ਨੂੰ ਜਾਣਾ ਏ, ਉਧਰ ਦੀ ਯਾਤਰਾ ਕਰਨੀ ਏ। ਗਲਤੀ ਕਿੱਥੇ ਹੋ ਰਹੀ ਏ? ਵੇਖੋ, ਅਸੀਂ ਗੁਰੂ ਮਹਾਰਾਜ ਕੋ ਆਏ, ਸਾਰੇ ਜਾਣੇ ਆਏ, ਹੁਕਮਨਾਮਾ ਸਾਹਿਬ ਸਤਿਗੁਰੂ ਨੇ ਦਿੱਤਾ। ਹੁਕਮਨਾਮਾ ਸਾਹਿਬ ਹੀ ਕੀ ਹੁੰਦਾ, ਕਦੀ ਇਹੋ ਸੋਚੀਏ, ਹੁਕਮ ਏ। ਅਸੀਂ ਸੁਣ ਕੇ ਪ੍ਰਸ਼ਾਦ ਛਕਿਆ, ਸਾਰੇ ਥੱਲੇ ਆ ਗਏ। ਹੈਨਾ? ਇੱਕ ਵਾਰ ਅੰਦਰ ਤੜਫ ਨਹੀਂ ਉੱਠੀ ਕਿ ਗੁਰੂ ਮਹਾਰਾਜ, ਤੈਨੂੰ ਤੇ ਮਿੱਤਰ ਨਹੀਂ ਬਣਾਇਆ ਮੈਂ, ਤੇਰੇ ਨਾਲ ਤੇ ਮਿੱਤਰਾਂ ਵਾਂਗੂ ਕਦੀ ਦੋ ਪਲ ਜੀਆ ਹੀ ਨਹੀਂ ਮੈਂ। ਹੈਨਾ? ਅੰਦਰ ਤੜਫ ਨਹੀਂ ਉੱਠੀ, ਅੰਦਰ ਕੂਕ ਨਹੀਂ ਉੱਠੀ, ਅੰਦਰ ਜੋਦੜੀ ਨਹੀਂ ਉੱਠੀ, ਅੰਦਰ ਧੂ ਨਹੀਂ ਪਈ। ਤੇ ਫਿਰ ਇੰਟਰਨਲੀ ਉਹਦੇ ਨਾਲ ਕਨੈਕਟਡ ਕਿੱਦਾਂ ਹੋਵੋਗੇ, ਕਿੱਦਾਂ ਕਨੈਕਟ ਕਰ ਪਾਓਗੇ ਉਹਦੇ ਨਾਲ, ਕਿੱਦਾਂ ਗੁਰੂ ਆਪ ਜੀ ਦਾ ਹੋਏਗਾ? ਇਹ ਸਮਝਣਾ ਪਏਗਾ ਨਾ ਕਿ ਦੀਨ ਦੁਨੀ ਦਾ ਮਾਲਕ ਇੱਕ ਬੰਨੇ ਹੀ ਕਹਿੰਦੇ ਆ ਧੁਰ ਕੀ ਬਾਣੀ ਏ, ਧੁਰ ਤੋਂ ਆਈ ਏ। ਹੁਣ ਧੁਰ ਤੋਂ ਆਈ ਏ ਤੇ ਕੁਝ ਅਹਿਮੀਅਤ ਤੇ ਹੋਏਗੀ ਨਾ ਉਹਦੀ।
ਹੈਨਾ? ਸੱਚ ਜਾਣਿਓ, ਅਸੀਂ ਜਿਹੜਾ ਸਾਡਾ ਸ਼ਰੀਕਾ ਬਰਾਦਰੀ ਗਵਾਂਢ ਹੁੰਦਾ ਨਾ, ਉਹ ਜਿਹੜੀਆਂ ਸਾਨੂੰ ਮੰਦੀਆਂ ਗਾਲਾਂ ਕੱਢ ਦਿੰਦੇ ਆ, ਜਿਨ੍ਹਾਂ ਨੂੰ ਅਸੀਂ ਆਪਣੇ ਮਨ 'ਚ ਆਪਣੀ ਸੁਰਤ ਦੇ ਵਿੱਚ ਕਈ ਸਾਲਾਂ ਤੱਕ, 10-10, 20-20 ਸਾਲਾਂ ਤੱਕ ਢੋਂਦੇ ਰਹਿੰਦੇ ਆ, ਉਹਨੂੰ ਅਸੀਂ ਸੰਭਾਲ ਕੇ ਰੱਖਦੇ ਹਾਂ ਗਾਲਾਂ ਨੂੰ। ਗੁਰੂ ਮਹਾਰਾਜ ਦੀ ਧੁਰ ਕੀ ਬਾਣੀ ਨੂੰ, ਸ਼ਬਦ ਸਰੂਪ ਸਤਿਗੁਰੂ ਨੂੰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਓਨੀ ਅਹਿਮੀਅਤ ਵੀ ਨਹੀਂ ਦੇ ਰਹੇ। ਅਸੀਂ ਕਿਤੇ ਨਾ ਕਿਤੇ ਮਨ ਕਰਕੇ, ਸੁਰਤ ਕਰਕੇ ਅਵੇਸਲੇ ਹੋਏ ਆ, ਤਾਂ ਗੁਰੂ ਨਾਲ ਸਾਂਝ ਨਹੀਂ ਪੈ ਰਹੀ। ਇਹ ਅਵੇਸਲਾਪਨ, ਇਹ ਆਲਸ, ਇਹ ਦਲਿੱਦਰਤਾ, ਇਹ ਸੁਭਾਅ ਜਿਹੜਾ ਇਹ ਬਦਲਣਾ ਪਏਗਾ, ਇਦਾਂ ਨਹੀਂ ਚੱਲੇਗਾ। ਜਦੋਂ ਗੁਰੂ ਮਹਾਰਾਜ ਦੀ ਬਾਣੀ ਸੁਣੋ, ਹਨਾ? ਵੇਖੋ, ਬੱਚਿਆਂ ਨੂੰ ਦੁਪਹਿਰੇ ਇਹੋ ਸਮਝਾਉਣ ਡਏ ਕਿ ਗੁਰੂ ਮਹਾਰਾਜ ਦੀ ਕੋਈ ਵੀ ਬਖਸ਼ਿਸ਼ ਜਿਹੜੀ ਏ, ਉਹਨੂੰ ਸੰਭਾਲਣਾ ਜ਼ਰੂਰੀ ਏ, ਉਹਨੂੰ ਹਿਰਦੇ 'ਚ ਸੁਰਤ 'ਚ ਰੱਖਣਾ ਜ਼ਰੂਰੀ ਏ। ਤੇ ਅਸੀਂ ਵੱਡੇ ਵੀ ਸਾਰੇ ਉਹ ਕੰਮ ਹੀ ਕਰਦੇ ਹਾਂ। ਹੁਣ ਜਦੋਂ ਅਸੀਂ ਇਹ ਸ਼ਬਦ ਸੁਣਦੇ ਹੁੰਦੇ ਸੀ ਤੇ ਅਸੀਂ ਤੇ ਤੜਫ ਉੱਠ ਮਰਨ ਵਾਲੀ ਹਾਲਤ ਹੁੰਦੀ ਹੁੰਦੀ ਸੀ ਕਿ ਸਤਿਗੁਰੂ ਪਿਤਾ ਤੁਸੀਂ ਕਹਿੰਦੇ ਦੂਰ ਨਹੀਂ ਕਦੀ ਜਾਂਦਾ, ਮੇਰੇ ਨਾਲ ਕਦੀ ਨੇੜੇ ਹੀ ਨਹੀਂ ਬਣਿਆ ਉਹਦਾ। ਹਨਾ? ਜੇ ਸਤਿਗੁਰੂ ਕਹਿ ਰਹੇ ਨੇ ਤੇ ਕੁਝ ਸੱਤ ਹੋਏਗਾ ਨਾ। ਕੋਈ ਅਵਸਥਾ ਦੀ ਬਾਤ ਕਰ ਰਹੇ ਹੋਣਗੇ, ਕਿਸੇ ਮਹਾਨੰਦ ਦੀ ਬਾਤ ਕਰਦੇ ਹੋਣਗੇ, ਕਿਸੇ ਨੇੜਤਾ ਦੀ ਬਾਤ ਕਰਦੇ ਹੋਣਗੇ ਨਾ। ਤੇ ਅਸੀਂ ਤੇ ਤੜਫ ਉੱਠਦੇ ਹੁੰਦੇ ਸੀ, ਕਈ ਕਈ ਦਿਨ ਜਿਹੜਾ ਉਹ ਤੜਫਦੇ ਰਹਿਣਾ ਕਿ ਨਹੀਂ ਗੁਰੂ ਮਹਾਰਾਜ ਇਦਾਂ ਨਹੀਂ, ਹਨਾ? ਤੁਸੀਂ ਕੁਝ ਹੋਰ ਕਹਿ ਰਹੇ ਹੋ, ਮੇਰੇ ਉਹ ਗੱਲ ਨਹੀਂ ਬਣ ਰਹੀ, ਜੋ ਤੁਸੀਂ ਕਹਿ ਰਹੇ ਹੋ ਸੱਚ ਹੋਏ ਹੈਗਾ ਏ, ਪਰ ਮੈਨੂੰ ਦਿਖਾਈ ਨਹੀਂ ਅਜੇ ਦਿੰਦਾ। ਗੁਰੂ ਮਹਾਰਾਜ ਦੇ ਹੁਕਮਾਂ ਨੂੰ, ਬੋਲਾਂ ਨੂੰ ਐਵੇਂ ਨਾ ਪੰਕਤੀਆਂ ਨੂੰ ਸਮਝਿਆ ਕਰੋ ਕਿ ਬਸ ਇਹ ਹੁਕਮਨਾਮਾ ਲੈਣਾ ਹੈ ਬਸ ਤੇ ਡਨ ਹੋ ਗਿਆ ਕੰਮ। ਕੁਝ ਇਹਦੇ ਨਾਲ ਚੱਲਿਆ ਕਰੋ, ਕੁਝ ਨਾਲ ਇਹਦੇ ਯਾਤਰਾ ਕਰਿਆ ਕਰੋ। ਗੁਰੂ ਦੇ ਨਾਲ ਯਾਤਰਾ ਨਹੀਂ ਕਰੋਗੇ ਤੇ ਪਰਮਾਤਮਾ ਦਾ ਮਲੇਪ ਕਿਵੇਂ ਹੋਏਗਾ? ਵਿਛੜਿਆ ਮੇਲੇ ਪ੍ਰਭੂ ਉਹ ਕਿਵੇਂ ਮਿਲਾਏਗਾ ਜਦੋਂ ਤੁਸੀਂ ਨਹੀਂ ਗਏ? ਬਾਕੀ ਸਾਰਾ ਕੁਝ ਗੁਰੂ ਨੇ ਆਪੇ ਕਰ ਲੈਣਾ, ਬਸ ਉਹਦੇ ਨਾਲ ਜਾਣਾ ਸ਼ੁਰੂ ਕਰੋ।